ਡੀਆਈਜੀ ਦਾ ਅਚਨਚੇਤ ਥਾਣੇ ਅੰਦਰ ਛਾਪਾ। ਕਮਰਿਆਂ ਵਿੱਚ ਏਸੀ ਲਗਾ ਕੇ ਸੁੱਤੇ ਐਸਐਚਓ ਅਤੇ ਡੀਐਸਪੀ ਤੇ ਹੋਈ ਕਾਰਵਾਈ। ਪੰਜਾਬ ਪੁਲਿਸ ਦੇ ਡਿਊਟੀ ਪ੍ਰੋਟੋਕਾਲ ਦੀ ਸਖਤੀ ਨਾਲ ਪਾਲਣਾ ਨੂੰ ਯਕੀਨੀ ਬਣਾਉਣ ਦੇ ਤਹਿਤ ਅੱਜ ਡੀਆਈਜੀ ਜਲੰਧਰ ਰੇਂਜ ਹਰਮਨਵੀਰ ਸਿੰਘ ਗਿੱਲ ਨੇ ਸਵੇਰੇ 7:30 ਵਜੇ ਟਾਂਡਾ ਥਾਣੇ ਦਾ ਅਚਨਚੇਤ ਨਿਰੀਖਣ ਕਰਨ ਲਈ ਪਹੁੰਚੇ। ਇਸੇ ਦੌਰਾਨ ਡੀਆਈਜੀ ਨੇ ਪਾਇਆ ਕਿ ਥਾਣੇ ਅੰਦਰ ਸਿਰਫ ਇੱਕ ਹੀ ਕਲਰਕ ਹੈ, ਜੋ ਕਿ ਬਿਨਾਂ ਹਥਿਆਰਾਂ ਦੇ ਹੈ, ਜੋ ਕਿ ਰੋਲ ਕਾਲ ਸਵੇਰੇ 8 ਵਜੇ ਹੋਣੀ ਸੀ, ਉਹ ਵੀ ਨਹੀਂ ਹੋਈ। ਨਾਲ ਹੀ ਐਸਐਚਓ ਵੀ ਥਾਣੇ ਵਿੱਚ ਨਹੀਂ ਸੀ। ਜਾਂਚ ਕਰਨ ਤੇ ਪਤਾ ਲੱਗਿਆ ਕਿ ਉਹ ਘਰ ਵਿੱਚ ਸੁੱਤੇ ਪਏ ਸਨ, ਜਿਸ ਤੇ ਐਸਐਚਓ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ। ਨਿਰੀਖਣ ਦੌਰਾਨ ਡੀਆਈਜੀ ਗਿੱਲ ਨੇ ਥਾਣੇ ਦੇ ਰਿਕਾਰਡ ਅਤੇ ਫੋਰਸ ਦੀ ਮੌਜੂਦਗੀ ਦੀ ਬਰੀਕੀ ਨਾਲ ਜਾਂਚ ਕੀਤੀ ਅਤੇ ਨਿਰੀਖਣ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਥਾਣੇ ਵਿੱਚ ਬਿਨਾਂ ਹਥਿਆਰਾਂ ਤੋਂ ਇੱਕ ਹੀ ਐਮਐਚਸੀ ਤੋਂ ਇਲਾਵਾ ਸਵੇਰੇ 8 ਵਜੇ ਤੈਅ ਕੀਤੀ ਗਈ ਰੋਲ ਕਾਲ ਵੀ ਪੁਲਿਸ ਸਟੇਸ਼ਨ ਵਿੱਚ ਲਾਗੂ ਨਹੀਂ ਕੀਤਾ ਗਿਆ, ਜੋ ਕਿ ਸੀਨੀਅਰ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਦੀ ਸਿੱਧੀ ਉਲੰਘਣਾ ਹੈ। ਐਸਐਚਓ ਟਾਂਡਾ ਅਤੇ ਡੀਐਸਪੀ ਟਾਂਡਾ ਨੂੰ ਵੀ ਆਪਣੇ ਘਰਾਂ ਵਿੱਚ ਸੁੱਤੇ ਪਾਏ ਗਏ। ਜਾਣਕਾਰੀ ਅਨੁਸਾਰ ਡੀਆਈਜੀ ਨੇ ਦੌਰੇ ਤੇ 1 ਘੰਟਾ 45 ਮਿੰਟ ਬਾਅਦ ਪੁਲਿਸ ਫੋਰਸ ਸਵੇਰੇ 9:15 ਵਜੇ ਦੇ ਕਰੀਬ ਥਾਣੇ ਪਹੁੰਚੀ। ਇਸ ਨੂੰ ਸੁਰੱਖਿਆ ਦੀ ਘਾਟ ਅਤੇ ਥਾਣੇ ਲਈ ਸੰਭਵਿਤ ਖਤਰੇ ਦਾ ਸੰਕੇਤ ਮੰਨਿਆ ਗਿਆ।
ਯੂਨਿਟ 4 ਕੰਟਰੋਲ ਨਾਲ।
ਹੈ?
ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ
ਹੁਸ਼ਿਆਰਪੁਰ?
ਹਾਂ ਸਰ।
ਯੂਨਿਟ 4?
ਹਾਂ sir, unit 4।
Unit 4, Delta 1, unit 4। Points note ਕਰ। ਰੇਂਜ ਦੇ ਸਾਰੇ ਜੀਓਸ, ਐਸਐਚਓਸ ਤੇ ਤਿੰਨੇ ਐਸਐਸਪੀਸ ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। ਐਸਐਚਓ ਤੇ ਡੀਐਸਪੀ ਟਾਂਡਾ ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ।
ਇੱਕ ਲੇਡੀ ਹਵਾਲਾਤੀਏ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ ਐਸਐਚਓ ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ ਡੀਐਸਪੀ ਐਸਐਚਓ ਦੇ ਖਿਲਾਫ ਜਿਹੜਾ ਵਾ ਐਕਸ਼ਨ ਹੋਊਗਾ। ਐਕਸਪਲੇਨੇਸ਼ਨ ਐਸਐਸਪੀ ਹੁਸ਼ਿਆਰਪੁਰ ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ।
ਸਰ, ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ ਐਸਐਚਓ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.